ਹਾਏ ਹਾਏ ਹਾਏ, ਉਹ ਮੈਂ ਤਾਂ ਸੰਗਰੂਰ ਸੀਵਰੇਜ ਬੋਰਡ ਦੇ ਦਫ਼ਤਰ ਆਇਆ ਸੀਗਾ ਵੀ ਸਾਡੇ ਘਰਾਂ ਵਿੱਚ ਪਾਣੀ ਵੜਿਆ ਪਿਆ, ਉਹ ਕੱਢ ਦੇਣਗੇ। ਉਹ ਤਾਂ ਸੀਵਰੇਜ ਬੋਰਡ ਤਾਂ ਆਪ ਹੀ ਡੁੱਬਿਆ ਪਿਆਗਾ। ਮੈਂ ਤਾਂ ਤਿਰ ਕੇ ਬਾਹਰ ਭਰਾਵਾ ਮਸਾਂ ਨਿਕਲਿਆਗਾ। ਮੈਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਹੀਂ ਆਉਂਦਾ ਹੈਗਾ। ਹਾਏ ਉਹ ਬਸ, ਅੱਗੇ ਤੋਂ ਮੈਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਹੀਂ ਆਉਂਦਾ। ਆਹ ਦੇਖ ਲਓ ਆਹ ਹਾਲ ਨੇ। ਉਹ ਮੈਂ ਤਾਂ ਤਿਰ ਕੇ ਮਸਾਂ ਬਾਹਰ ਨਿਕਲ ਕੇ ਆਇਆ ਭਰਾਵੋ, ਤੁਸੀਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਾ ਆਇਓ। ਉਹ ਜਾਣ ਦੋ ਭਾਈ ਓਏ, ਉਹ ਜਾਣ ਦੋ। ਮੈਂ ਤਾਂ ਜੀ ਸੀਵਰੇਜ ਬੋਰਡ ਦੇ ਦਫ਼ਤਰ ਐਵੇਂ ਕਰਕੇ, ਐਵੇਂ ਬੰਦੇ ਨੂੰ ਕਰਕੇ ਸਾਰਿਆਂ ਨੂੰ ਆਉਂਦੇ ਆਉਂਦੇ ਆ। ਮੈਂ ਤਿਰ ਕੇ ਆਉਂਦਾ, ਮੈਂ ਆਇਆ ਜੀ ਸੀਵਰੇਜ ਬੋਰਡ ਦੇ ਦਫ਼ਤਰ 'ਚ। ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ ਸੰਗਰੂਰ ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ। ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ ਸੰਗਰੂਰ ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਮੇਰਾ ਜੀ ਤਾਰਾ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਉਰੇ ਆਇਆ ਸੀਗਾ ਸੀਵਰੇਜ ਬੋਰਡ ਦੇ ਦਫ਼ਤਰ ਸੰਗਰੂਰ ਵਿੱਚ ਵੀ ਜੀ ਆ ਕੇ ਜਿਹੜਾ ਸਾਡੇ ਪਾਣੀ ਦਾ ਕੁਝ ਹੱਲ ਕੀਤਾ ਜਾਵੇ, ਜਿਹੜਾ ਬਰਸਾਤ ਦਾ ਪਾਣੀ ਹੈਗਾ, ਸੀਵਰ ਦਾ ਪਾਣੀ ਆ ਭਰਿਆ ਪਿਆਗਾ। ਪਰ ਜਦੋਂ ਮੈਂ ਇੱਥੇ ਆ ਕੇ ਦੇਖਿਆ, ਸੀਵਰੇਜ ਬੋਰਡ ਤਾਂ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ। ਜਿੰਦੇ ਲੱਗ ਰਹੇ ਨੇਗੇ, ਕੋਈ ਅਧਿਕਾਰੀ ਨਹੀਂ ਹੈਗਾ। ਅਧਿਕਾਰੀ ਵੀ ਉਰੇ ਆ ਕੇ ਕੀ ਕਰਨਗੇ? ਅਸੀਂ ਜੀਹਤੋਂ ਆਸ ਰੱਖੀ ਸੀਗੀ ਵੀ ਸੰਗਰੂਰ ਦਾ ਪਾਣੀ ਦੇ ਹੱਲ ਕਰਨਗੇ, ਸਮੱਸਿਆ ਦਾ ਹੱਲ ਕਰਨਗੇ, ਉਹ ਤਾਂ ਖੁਦ ਹੀ ਪਾਣੀ ਵਿੱਚ ਡੁੱਬਿਆ ਪਿਆ ਜੀ। ਹੁਣ ਦੇਖੋ, ਜਿਹੜਾ ਖੁਦ ਹੀ ਪਾਣੀ ਦੇ ਵਿੱਚ ਡੁੱਬਿਆ ਪਿਆਗਾ, ਉਹ ਤੋਂ ਪਬਲਿਕ ਕੀ ਆਸ ਕਰੂਗੀ? ਉਹ ਕਿਸੇ ਦੀ ਮਦਦ ਕੀ ਕਰੂਗੀ? ਇਹ ਤੁਸੀਂ ਦੇਖ ਸਕਦੇ ਹੋ, ਸੰਗਰੂਰ ਦਾ ਸੀਵਰੇਜ ਬੋਰਡ ਆ, ਵਾਟਰ ਸਪਲਾਈ ਦਫ਼ਤਰ ਹੈਗਾ। ਇੱਥੇ ਅਧਿਕਾਰੀ ਬੈਠਦੇ ਨੇ, ਐਕਸੀਅਨ ਸਾਹਿਬ ਬੈਠਦੇ ਨੇ, ਪਰ ਉਰੇ ਦਾ ਹਾਲ ਇਹ ਹੈਗਾ ਜੀ ਵੀ ਇਹ ਆਪ ਹੀ ਪਾਣੀ ਦੇ ਵਿੱਚ ਡੁੱਬਿਆ ਪਿਆ ਸੀ, ਇਹ ਤੋਂ ਆਸ ਕੀ ਕਰਾਂਗੇ ਜੀ?
ਦੂਜੇ ਪਾਸੇ ਜੇ ਗੱਲ ਕਰੀ ਜਾਵੇ, ਸਾਹਮਣੇ ਐਸਡੀਐਮ ਸਾਹਿਬ ਸੰਗਰੂਰ ਦੀ ਕੋਠੀ ਹੈ, ਨਾਲ ਹੀ ਏਡੀਸੀ ਸਾਹਿਬ ਦੀ ਕੋਠੀ।
ਬਿਲਕੁਲ ਜੀ, ਉਹਨਾਂ ਦੀਆਂ ਕੋਠੀਆਂ ਵੀ ਉਰੇ ਨੇ। ਉਹ ਗੱਡੀਆਂ 'ਚ ਬਹਿ ਕੇ ਆਉਂਦੇ ਨੇ ਜੀ, ਵੱਡੀਆਂ ਵੱਡੀਆਂ ਗੱਡੀਆਂ ਵਿੱਚ ਬਹਿ ਕੇ ਆਉਂਦੇ ਨੇ। ਅੰਦਰ ਗੇਟ ਖੁੱਲ੍ਹ ਜਾਂਦਾ ਜੀ, ਗੇਟ ਅੰਦਰ ਵੜ ਗਏ, ਫਿਰ ਗੱਡੀ 'ਚ ਬਹਿ ਕੇ। ਲੰਘਣਾ ਤਾਂ ਅਸੀਂ ਨੇ, ਆਮ ਪਬਲਿਕ ਨੇ ਆ ਜੀ, ਲੰਘਣਾ ਤਾਂ ਆਮ ਲੋਕਾਂ ਨੇ ਮੀਂਹ ਦੇ ਪਾਣੀ ਵਿੱਚ ਦੀ, ਬਰਸਾਤੀ ਪਾਣੀ ਵਿੱਚ ਦੀ, ਗੰਦੇ ਨਾਲੇ ਦੇ ਪਾਣੀ ਵਿੱਚ ਦੀ। ਅਫਸਰਾਂ ਨੇ ਨਹੀਂ ਲੰਘਣਾ ਹੈਗਾ। ਅਫਸਰਾਂ ਨੂੰ ਸਾਰਾ ਪਤਾ ਹੈਗਾ ਵੀ ਇੱਥੇ ਹੁਣ ਅਧਿਕਾਰੀਆਂ ਦੇ ਆ ਸਾਹਮਣੇ ਜਿੰਨੇ ਵੀ ਹੈਗੇ ਨੇ, ਅਧਿਕਾਰੀਆਂ ਦੀਆਂ ਕੋਠੀਆਂ ਨੇਗੀਆਂ। ਤੇ ਤੁਸੀਂ ਇਹ ਹਿਸਾਬ ਲਾ ਲਓ, ਆ ਸਰਕਾਰੀ ਦਫ਼ਤਰ ਨੇਗੇ, ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈਗਾ ਤੇ ਆਮ ਜਿਹੜੇ ਆਮ ਘਰ ਨੇ ਜਾਂ ਆਮ ਮੁਹੱਲੇ ਨੇ ਜਾਂ ਆਮ ਦਫ਼ਤਰ ਨੇਗੇ, ਉਹਨਾਂ ਦਾ ਕੀ ਹਾਲ ਹੋਊਗਾ ਜੀ?
ਹਾਏ ਹਾਏ ਹਾਏ, ਉਹ ਮੈਂ ਤਾਂ ਸੰਗਰੂਰ ਸੀਵਰੇਜ ਬੋਰਡ ਦੇ ਦਫ਼ਤਰ ਆਇਆ ਸੀਗਾ ਵੀ ਸਾਡੇ ਘਰਾਂ ਵਿੱਚ ਪਾਣੀ ਵੜਿਆ ਪਿਆ, ਉਹ ਕੱਢ ਦੇਣਗੇ। ਉਹ ਤਾਂ ਸੀਵਰੇਜ ਬੋਰਡ ਤਾਂ ਆਪ ਹੀ ਡੁੱਬਿਆ ਪਿਆਗਾ। ਮੈਂ ਤਾਂ ਤਿਰਕੇ ਬਾਹਰ ਭਰਾਵਾ ਮਸਾਂ ਨਿਕਲਿਆਗਾ। ਮੈਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਹੀਂ ਆਉਂਦਾ ਹੈਗਾ। ਹਾਏ ਉਹ ਬਸ, ਅੱਗੇ ਤੋਂ ਮੈਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਹੀਂ ਆਉਂਦਾ। ਆਹ ਦੇਖ ਲਓ ਆਹ ਹਾਲ ਨੇ। ਉਹ ਮੈਂ ਤਾਂ ਤਿਰਕੇ ਮਸਾਂ ਬਾਹਰ ਨਿਕਲ ਕੇ ਆਇਆ ਭਰਾਵੋ, ਤੁਸੀਂ ਸੰਗਰੂਰ ਦੇ ਸੀਵਰੇਜ ਬੋਰਡ ਦਫ਼ਤਰ ਨਾ ਆਇਓ। ਉਹ ਜਾਣ ਦੋ ਭਾਈ ਓਏ, ਉਹ ਜਾਣ ਦੋ।